ਸਤਿਗੁਰਾਂ ਦੇ ਅਸਥਾਨ ਦੀ ਮਰਿਆਦਾ ਹੀ ਇਹ ਹੈ ਜਿੱਥੇ ਕਥਾ ਕੀਰਤਨ ਦਾ ਪ੍ਰਵਾਹ ਚੱਲਦਾ ਰਹੇ। ਗੁਰਬਾਣੀ ਦਾ ਕੀਰਤਨ, ਗੁਰਬਾਣੀ ਦੀ ਕਥਾ, ਇਹ ਸਤਸੰਗਤ ਵਿੱਚ, ਗੁਰੂ ਚਰਨਾਂ ਵਿੱਚ ਜੋ ਨਿਰੰਤਰ ਇਹਦਾ ਪ੍ਰਵਾਹ ਚੱਲਦਾ ਹੈ, ਇਹ ਗੁਰੂ ਸਾਹਿਬ ਜੀ ਦੀ ਦੱਸੀ ਮਰਿਆਦਾ। ਕਿਸੇ ਆਪਣੇ ਵੱਲੋਂ, ਬੰਦੇ ਵੱਲੋਂ, ਮਨੁੱਖ ਵੱਲੋਂ ਨਹੀਂ ਚਲਾਈ। ਇਹ ਮਰਿਆਦਾ ਗੁਰੂ ਸਾਹਿਬ ਜੀ ਨੇ ਆਪ ਚਲਾਈ। ਕਥਾ ਕੀਰਤਨ ਦੇ ਪ੍ਰਵਾਹ ਖੁਦ ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਸਮੇਂ ਹੀ ਸ਼ੁਰੂ ਕਰ ਦਿੱਤੇ। ਜਿਸ ਵੀ ਨਗਰ 'ਚ ਜਾਂਦੇ, ਉਸ ਨਗਰ ਵਿੱਚ ਧਰਮਸ਼ਾਲਾ, ਅੱਜ ਕੱਲ੍ਹ ਆਪਾਂ ਗੁਰਦੁਆਰਾ ਕਹਿੰਦੇ ਹਾਂ, ਪਹਿਲਾਂ ਧਰਮਸ਼ਾਲਾ ਕਿਹਾ ਜਾਂਦਾ ਸੀ। ਗੁਰੂ ਨਾਨਕ ਸਾਹਿਬ ਜੀ ਧਰਮਸ਼ਾਲਾ ਨਾਂ ਰੱਖਿਆ ਕਿ ਧਰਮਸਾਲ ਬਣਾਓ, ਧਰਮਸਾਲ ਵਿੱਚ ਸਵੇਰੇ ਸ਼ਾਮ ਇਕੱਤਰ ਹੋ ਕੇ ਕਥਾ ਕੀਰਤਨ ਦੇ ਪ੍ਰਵਾਹ ਚਲਾਓ, ਗੁਰੂ ਕੇ ਲੰਗਰ ਚਲਾਓ। ਜਿੰਨੀਆਂ ਧਰਮਸ਼ਾਲਾਵਾਂ ਹੋਣ, ਗੁਰੂ ਘਰ ਹੋਣ, ਉੱਥੇ ਜਿੱਥੇ ਸਵੇਰੇ ਸ਼ਾਮ ਕਥਾ ਕੀਰਤਨ ਦਾ ਪ੍ਰਵਾਹ ਚੱਲੇ, ਨਾਲ ਗੁਰੂ ਕਾ ਲੰਗਰ ਚੱਲੇ, ਕੋਈ ਅਭਿਆਗਤ ਲੋੜ ਵੱਧ ਆਵੇ, ਉਹਨੂੰ ਗੁਰੂ ਕਾ ਪ੍ਰਸ਼ਾਦ ਗੁਰੂ ਕੀ ਸੰਗਤ ਵਿੱਚੋਂ ਮਿਲੇ। ਨਿਸ਼ਾਨ ਸਾਹਿਬ ਦੇ ਦਰਸ਼ਨ ਕਰਕੇ ਦੂਰੋਂ ਹੀ ਭੁੱਖੇ ਦੇ ਮਨ 'ਚ ਆਸ ਬੱਝ ਜਾਂਦੀ ਵੀ ਗੁਰੂ ਘਰ ਆ ਗਿਆ ਤੇ ਸਤਿਗੁਰਾਂ ਦੇ ਸਥਾਨ ਤੇ ਜਾ ਕੇ ਲੰਗਰ ਪ੍ਰਸ਼ਾਦਾ ਮਿਲੇਗਾ। ਇਹ ਭਾਵਨਾ ਗਰੀਬ ਗੁਰਬੇ ਦੇ ਹਿਰਦੇ 'ਚ ਦੂਰੋਂ ਹੀ ਨਜ਼ਰ ਆ ਜਾਂਦੀ। ਇਹ ਗੁਰੂ ਘਰਾਂ ਦੀ ਮਰਿਆਦਾ ਹੈ। ਗੁਰੂ ਘਰ ਦੇ ਵਿੱਚ ਜਿੱਥੇ ਗੁਰ ਸ਼ਬਦ ਦਾ ਲੰਗਰ ਚੱਲਦਾ, ਉੱਥੇ ਪ੍ਰਸ਼ਾਦੇ ਪਾਣੀ ਦਾ ਲੰਗਰ ਵੀ ਵਰਤਦਾ। ਆਏ ਗਏ ਗੁਰਸਿੱਖਾਂ ਦੇ, ਯਾਤਰੂਆਂ ਦੇ ਰਹਿਣ ਸਹਿਣ ਦਾ ਪ੍ਰਬੰਧ ਕਰਨਾ, ਉਹਨਾਂ ਨੂੰ ਆਸਣ ਦੇਣਾ, ਮੰਜਾ ਬਿਸਤਰਾ ਦੇਣਾ, ਇਸ਼ਨਾਨ ਪਾਣੀ ਕਰਨ ਵਾਸਤੇ ਜਲ ਪਾਣੀ ਦਾ ਪ੍ਰਬੰਧ ਕਰਨਾ, ਇਹ ਗੁਰੂ ਘਰਾਂ ਦੀ ਮਰਿਆਦਾ ਗੁਰੂ ਸਾਹਿਬ ਜੀ ਨੇ ਆਪ ਬੰਨ੍ਹੀ। ਇਹ ਸਾਡਾ ਕਰਮ ਪ੍ਰਚਾਰ ਹੈ। ਧਰਮ ਪ੍ਰਚਾਰ ਆ ਹੈ ਕਿ ਕਥਾ ਹੋਣੀ, ਕੀਰਤਨ ਹੋਣਾ, ਦੀਵਾਨ ਸਜਣੇ, ਇਹ ਧਰਮ ਪ੍ਰਚਾਰ ਹੈ। ਕਰਮ ਪ੍ਰਚਾਰ ਇਹ ਹੈ ਵੀ ਗੁਰੂ ਕੇ ਲੰਗਰ ਚੱਲਣੇ, ਗੁਰੂ ਸੰਗਤ ਦੀ ਸੇਵਾ ਟਹਿਲ ਹੋਣੀ, ਗੁਰੂ ਘਰਾਂ ਵਿੱਚ ਆਏ ਗਏ ਦੀ ਸੇਵਾ ਟਹਿਲ ਕਰਨੀ, ਰਿਹਾਇਸ਼ ਦੇ ਪ੍ਰਬੰਧ ਕਰਨੇ, ਸਰਾਵਾਂ ਗੁਰੂ ਘਰਾਂ ਵਿੱਚ ਅੱਜ ਕੱਲ੍ਹ ਮੌਜੂਦ ਨੇ। ਗਰੀਬ ਗੁਰਬੇ ਦੇ ਪੇਟ ਦੀ ਭੁੱਖ ਦੀ ਨਿਰਵਿਰਤੀ ਹੋਵੇ, ਇਹ ਕਰਮ ਪ੍ਰਚਾਰ ਹੈ। ਅੱਜ ਕੱਲ੍ਹ ਇੱਕ ਪ੍ਰਚਾਰ ਕੀਤਾ ਜਾਂਦਾ ਵੀ ਗੁਰਸਿੱਖ ਬੜਾ ਜ਼ੋਰ ਲਾਉਂਦੇ ਲੰਗਰਾਂ 'ਤੇ।
ਕਿ ਜੀ ਲੰਗਰਾਂ 'ਤੇ ਬੜਾ ਪੈਸਾ ਖਰਚ ਲਿਆ ਜੀ, ਹੁਣ ਇਹ ਬੰਦ ਕਰੋ। ਇਹੀ ਅੱਜ ਕੱਲ੍ਹ ਪ੍ਰਚਾਰ ਪੂਰਾ ਜ਼ੋਰ ਨਾਲ ਕਰਦੇ। ਹਾਂ, ਵਿਚਾਰ ਕਰਨੀ ਪਏਗੀ ਵੀ ਬੰਦ ਕਰਨ ਦੀ ਗੱਲ ਨਹੀਂ ਹੈ। ਲੰਗਰ ਜਿਹੜਾ ਗੁਰੂ ਨਾਨਕ ਸਾਹਿਬ ਨੇ ਚਲਾਇਆ ਸੀ ਕਿਵੇਂ ਬੰਦ ਕਰੀਏ, ਪਰ ਉਹਦੀ ਕੋਈ ਮਰਿਆਦਾ ਵੇਖ ਲਈ ਕਿ ਕਿੱਥੇ ਲੰਗਰ ਦੀ ਜ਼ਰੂਰਤ ਹੈ। ਹੁਣ ਅਸੀਂ ਵਿੱਥ ਵਿੱਥ 'ਤੇ ਆਪਣੀਆਂ ਆਪਣੀਆਂ ਪਾਰਟੀਆਂ ਬਣਾ ਕੇ ਲੰਗਰ ਲਾ ਲਈਏ ਵੀ ਦਸ ਕਦਮਾਂ 'ਤੇ ਦੂਰ ਦੂਜੇ ਨੇ, ਦਸ ਕਦਮਾਂ 'ਤੇ ਤੀਜੇ ਨੇ ਲਾਇਆ ਹੁੰਦਾ। ਆਓ ਇਕੱਠਾ ਕਰ ਲਈਏ, ਪ੍ਰਬੰਧ ਸਹੀ ਤਰੀਕੇ ਨਾਲ ਹੋ ਜਾਏ। ਲੰਗਰ ਬੰਦ ਕਰਨ ਦੀ ਜਿਹੜੀ ਗੱਲ ਕਹੀ ਜਾਂਦੀ ਹੈ, ਇਹ ਭਲਾ ਕਿੱਥੋਂ ਦੀ ਸਿਆਣਪ ਹੈ ਵੀ ਇੱਕ ਚੰਗਾ ਕੰਮ ਜਿਹੜਾ ਹੋ ਰਿਹਾ ਉਹਨੂੰ ਬੰਦ ਕਰਕੇ ਦੂਸਰਾ ਚੰਗਾ ਕੰਮ ਸ਼ੁਰੂ ਕਰ ਦਿਓ। ਜੋੜਨਾ ਤਾਂ ਚਾਹੀਦਾ ਨਾ ਵੀ ਚਲੋ ਇੱਕ ਕੰਮ ਚੰਗਾ ਕਰ ਦਿਓ, ਇਹਦੇ ਨਾਲ ਹੋਰ ਜੋੜ ਲਓ ਵੀ ਹੁਣ ਵਿੱਦਿਆ ਦਾ ਲੰਗਰ ਵੀ ਲਾਈਏ, ਦਵਾਈਆਂ ਦਾ ਲੰਗਰ ਵੀ ਲੱਗੇ, ਉਹ ਤਾਂ ਗੱਲ ਬਣਦੀ। ਪਰ ਇਹ ਤਾਂ ਨਹੀਂ ਵੀ ਗੁਰੂ ਕਾ ਲੰਗਰ ਬੰਦ ਕਰਕੇ ਰੋਟੀ ਬਿਨਾਂ ਗੁਜ਼ਾਰਾ ਹੋ ਜੂ ਕਿਸੇ ਦਾ, ਪ੍ਰਸ਼ਾਦੇ ਬਿਨਾਂ, ਦਵਾਈਆਂ ਬਿਨਾਂ ਸਰ ਸਕਦਾ ਹੈ, ਪਰ ਪ੍ਰਸ਼ਾਦੇ ਬਿਨਾਂ ਤਾਂ ਨਹੀਂ ਸਰਦਾ। ਤੋ ਇਹ ਇੱਦਾਂ ਦਾ ਨੈਗੇਟਿਵਿਟੀ ਦਾ ਪ੍ਰਚਾਰ ਗੁਰੂ ਕੇ ਲੰਗਰਾਂ ਦੇ ਖਿਲਾਫ ਨਹੀਂ ਕਰਨਾ ਚਾਹੀਦਾ। ਤੋ ਗੁਰੂ ਘਰ ਦੇ ਵਿੱਚ ਲੰਗਰ ਗੁਰੂ ਨਾਨਕ ਸਾਹਿਬ ਜੀ ਨੇ ਹੁਕਮ ਕਰਕੇ ਚਲਾਣੇ ਪ੍ਰਾਰੰਭ ਕੀਤੇ। ਗੁਰੂ ਘਰ ਦੀ ਜਿਹੜੀ ਮਰਿਆਦਾ ਲਿਖੀ ਜਾਂਦੀ ਹੈ ਨਾ, ਵੀ ਦੱਸਿਆ ਜਾਂਦਾ ਵੀ ਗੁਰੂ ਘਰ 'ਚ ਕੀ ਵਿਧੀ ਵਿਧਾਨ ਹੋਵੇ, ਤਾਂ ਉੱਥੇ ਜਿੱਥੇ ਰਿਹਾਇਸ਼ ਦੀ ਗੱਲ ਹੁੰਦੀ ਹੈ, ਲੰਗਰ ਦੀ ਗੱਲ ਹੁੰਦੀ ਹੈ, ਉੱਥੇ ਨਾਲ ਇਹ ਹੁਕਮ ਹੁੰਦਾ ਵੀ ਗੁਰੂ ਘਰ ਦੇ ਵਿੱਚ ਗੁਰਬਾਣੀ ਦੀ ਸੰਥਿਆ ਦਾ ਪ੍ਰਵਾਹ, ਗੁਰਬਾਣੀ ਪੜ੍ਹਾਉਣ ਦਾ। ਹੁਣ ਸਾਡੇ ਕਿੰਨੇ ਕੁ ਗੁਰੂ ਘਰਾਂ ਵਿੱਚ ਲੰਗਰ ਚੱਲਦੇ ਨੇ, ਕਿੰਨੇ ਕੁ ਗੁਰੂ ਘਰਾਂ ਵਿੱਚ ਸਵੇਰੇ ਸ਼ਾਮੀ katha ਕੀਰਤਨ ਦਾ ਪ੍ਰਵਾਹ ਹੁੰਦਾ ਹੈ, ਕਿਤਨੇ ਕੁ ਗੁਰੂ ਘਰਾਂ ਵਿੱਚ ਰੋਜ਼ਾਨਾ ਗੁਰਬਾਣੀ ਦੀ ਸੰਥਿਆ ਹੁੰਦੀ ਹੈ। ਹੁਣ ਅਸੀਂ ਵੇਖੀਏ ਕਿ ਸਾਡੇ ਜਿਹੜੇ ਗੁਰੂ ਘਰ ਨੇ ਉੱਥੇ ਅਸੀਂ ਇਹ ਮਰਿਆਦਾ ਪਾਲ ਰਹੇ ਹਾਂ। ਗੁਰਬਾਣੀ ਦੀ ਸੰਥਿਆ ਤਾਂ ਕਿਸੇ ਗੁਰੂ ਬਿਰਲਾ ਕੋਈ ਗ੍ਰੰਥੀ ਸਿੰਘ ਹੋਵੇਗਾ ਜਿਹੜਾ ਕਿਸੇ ਗੁਰੂ ਘਰ ਵਿੱਚ ਗੁਰਬਾਣੀ ਦੀ ਸੰਥਿਆ ਕਰਾਉਂਦਾ ਹੋਵੇ, ਨਹੀਂ ਤਾਂ ਗੁਰਬਾਣੀ ਦੀ ਸੰਥਿਆ ਦੀ ਮਰਿਆਦਾ ਹੀ ਅਸੀਂ ਗੁਰੂ ਘਰਾਂ ਚੋਂ ਲੋਪ ਕਰ ਦਿੱਤੀ। ਨਹੀਂ ਤਾਂ ਜਿਹੜੀ ਵਿੱਦਿਆ ਸੀ ਨਾ ਗੁਰਮੁਖੀ, ਉਹ ਸਾਡੇ ਬੱਚੇ ਜਿੰਨੇ ਵੀ ਪਹਿਲੇ ਬਜ਼ੁਰਗ ਸੀ ਉਹ ਗੁਰੂ ਘਰਾਂ ਵਿੱਚ ਹੀ ਪੜ੍ਹੇ ਸੀ। ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਪੈਂਤੀ ਅੱਖਰੀ ਪੜ੍ਹਾਉਣੀ, ਗੁਰਮੁਖੀ ਪੜ੍ਹਾਉਣੀ, ਜਪਜੀ ਸਾਹਿਬ ਪੜ੍ਹਾਉਣਾ, ਜਾਪ ਸਾਹਿਬ ਪੜ੍ਹਾਉਣਾ, ਨਿਤਨੇਮ ਪੜ੍ਹਾਉਣਾ। ਤਾਂ ਹੁਣ ਸਾਡੇ ਅੰਦਰ ਇਹ ਬਿਰਤੀ ਨਾ ਪੜ੍ਹਾਉਣ ਦੀ ਰਹੀ ਹੈ ਤੇ ਨਾ ਹੀ ਮਾਂ ਪਿਓ ਦੇ ਅੰਦਰ ਇਹ ਜਗਿਆਸਾ ਕਿ ਸਾਡੇ ਬੱਚੇ ਗੁਰਬਾਣੀ ਦੀ ਸੰਥਿਆ ਕਰਨ।
ਤੋ ਇਹ ਪਰੰਪਰਾ ਗੁਰੂ ਘਰਾਂ ਦੀ ਪੁਰਾਤਨ ਸਮੇਂ ਤੋਂ ਚੱਲਦੀ। ਤੋ ਸਤਿਗੁਰਾਂ ਦਾ ਦਰਬਾਰ ਸਜਿਆ ਮਹਾਰਾਜ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਵਿੱਤਰ ਸਥਾਨ ਹੈ। ਇੱਥੋਂ ਦਾ ਜਰਰਾ ਜਰਰਾ ਮਹਾਰਾਜ ਛੇਵੇਂ ਪਾਤਸ਼ਾਹ ਨੇ ਚਰਨ ਪਾ ਕੇ ਪਵਿੱਤਰ ਕੀਤਾ। ਚਾਲੀ ਦਿਨ ਥੋੜ੍ਹਾ ਸਮਾਂ ਨਹੀਂ ਹੁੰਦਾ। ਸਤਿਗੁਰੂ ਜੀ ਨੇ ਤਾਂ ਜਿੱਥੇ ਅੱਧੀ ਘੜੀ ਘੜੀ ਵੀ ਚਰਨ ਪਾਏ, ਉਹ ਜਗ੍ਹਾ ਵੀ ਤੀਰਥ ਬਣ ਗਏ। ਜਿਸ ਸਥਾਨ ਤੇ ਚਾਲੀ ਦਿਨ ਸਤਿਗੁਰੂ ਜੀ ਨਿਰੰਤਰ ਰਹੇ ਹੋਣ, ਖਾਲਸਾ ਜੀ ਉਸ ਸਥਾਨ ਦੀ ਸੋਭਾ ਆਪਾਂ ਸ਼ਬਦਾਂ 'ਚ ਬਿਆਨ ਹੀ ਨਹੀਂ ਕਰ ਸਕਦੇ। ਮਹਾਰਾਜ ਛੇਵੇਂ ਪਾਤਸ਼ਾਹ ਨੇ ਕਿੰਨੀਆਂ ਬਖਸ਼ਿਸ਼ਾਂ ਕੀਤੀਆਂ। ਜੇ ਕਿਤੇ ਲੋਹਾ ਨਹੀਂ ਸੀ ਉਸ ਵੇਲੇ, ਤਾਂ ਗੁਰਦੇਵ ਨੇ ਲੋਹ ਮੰਡੀ ਹੋਣ ਦਾ ਮਾਣ ਬਖਸ਼ਿਸ਼ ਕਰ ਦਿੱਤਾ। ਤੋ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਜੀ, ਗੁਰਦੇਵ ਨੇ ਪ੍ਰਕਾਸ਼ ਧਾਰਿਆ ਗੁਰੂ ਕੀ ਵਡਾਲੀ ਨਗਰ। ਛੇਵੇਂ ਪਾਤਸ਼ਾਹ ਨੇ ਬਾਲ ਰੂਪ ਵਿੱਚ ਹੀ ਸਨ ਜਦੋਂ ਪਿਤਾ ਗੁਰੂ ਅਰਜਨ ਦੇਵ ਸਾਹਿਬ ਜੀ ਸ਼ਹਾਦਤ ਦਾ ਜਾਮ ਪ੍ਰਾਪਤ ਕਰ ਗਏ। ਗੁਰਦੁਆਰਾ ਕੋਠਾ ਸਾਹਿਬ, ਅਕਾਲ ਤਖਤ ਸਾਹਿਬ ਵਾਲਾ ਜਿਹੜਾ ਸਥਾਨ, ਉੱਥੇ ਗੁਰਦੁਆਰਾ ਕੋਠਾ ਸਾਹਿਬ ਹੈ, ਸੁਖਾਸਣ ਸਥਾਨ। ਉਸ ਜਗ੍ਹਾ ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ guru hargobind sahib ji ਨੂੰ ਗੁਰਿਆਈ ਦਾ ਤਿਲਕ ਦਵਾਇਆ ਸੀ ਬਾਬਾ ਬੁੱਢਾ ਸਾਹਿਬ ਕੋਲੋਂ, ਤੇ ਬਚਨ ਕੀਤਾ ਸੀ ਕਿ ਇਹ ਬਚਨ ਹਾਲੇ ਨਾ ਪ੍ਰਗਟ ਕਰਿਓ, ਜਦੋਂ ਅਸੀਂ ਲਾਹੌਰ ਤੋਂ ਸੁਨੇਹਾ ਭੇਜਾਂਗੇ ਫਿਰ ਇਹ ਬਚਨ ਸੰਗਤ 'ਚ ਪ੍ਰਗਟ ਕਰਿਓ ਕਿ ਗੁਰੂ ਗੁਰੂ ਹਰਗੋਬਿੰਦ ਸਾਹਿਬ ਹੋਣਗੇ। ਉਦੋਂ ਮਹਾਰਾਜ ਛੇਵੇਂ ਪਾਤਸ਼ਾਹ ਜੀ ਦੀ ਸਰੀਰ ਦੀ ਜਿਹੜੀ ਆਯੂ ਸੀ ਉਹ ਕੇਵਲ ਗਿਆਰਾਂ ਬਰਸ ਦੀ ਸੀ। ਜਦੋਂ ਮਹਾਰਾਜ ਪੰਜਵੇਂ ਪਾਤਸ਼ਾਹ ਸੱਚਖੰਡ ਚਲੇ ਗਏ, ਸ਼ਹੀਦੀ ਪ੍ਰਾਪਤ ਕਰ ਗਏ, ਤੋ ਗਿਆਰਾਂ ਸਾਲ ਦੀ ਉਮਰ ਵਿੱਚ ਮਹਾਰਾਜ ਜੀ ਗੁਰਤਾ ਗੱਦੀ ਦੇ ਤਖਤ ਤੇ ਬਿਰਾਜਮਾਨ ਹੋਏ। ਮਸੰਦ ਸੇਲੀ ਤੇ ਟੋਪੀ ਲੈ ਕੇ ਆਏ, ਜਿਹੜੀ ਪਹਿਲਾਂ ਮਰਿਆਦਾ ਚੱਲਦੀ ਸੀ। ਤੇ ਗੁਰੂ ਜੀ ਆਹ ਸੇਲੀ ਤੇ ਟੋਪੀ ਜਿਹੜਾ ਕੋਈ ਗੁਰੂ ਗੱਦੀ ਤੇ ਬਹਿੰਦਾ ਅਸੀਂ ਭੇਟ ਕਰਦੇ ਹਾਂ। ਹੁਣ ਆਪ ਜੀ ਗੱਦੀ ਤੇ ਮਾਲਕ ਹੋ ਤੇ ਆਪ ਜੀ ਕਿਰਪਾ ਕਰਕੇ ਸੇਲੀ ਟੋਪੀ ਸਵੀਕਾਰ ਕਰੋ। ਸੇਲੀ ਉੱਨ ਦੀ ਮਾਲਾ ਨੂੰ ਕਹਿੰਦੇ ਆ, ਉੱਨ ਦੇ ਧਾਗੇ ਦੀ ਬਣੀ ਜਿਹੜੀ ਮਾਲਾ ਉਹਨੂੰ ਸੇਲੀ ਕਹਿੰਦੇ ਆ। ਟੋਪੀ ਵੀ ਉੱਨ ਦੀ ਬਣੀ ਹੁੰਦੀ, ਕੁੱਲ ਉੱਚੀ ਜਿਹੀ ਹੁੰਦੀ।
ਮਹਾਰਾਜ ਜੀ ਨੇ ਸੇਲੀ ਤੇ ਟੋਪੀ ਦੋਨਾਂ ਨੂੰ ਨਮਸਕਾਰ ਕੀਤੀ ਤੇ ਆਖਿਆ ਵੀ ਇਹ ਖਜ਼ਾਨੇ 'ਚ ਰੱਖ ਦਿਓ, ਹੁਣ ਇਹਦੀ ਲੋੜ ਨਹੀਂ। ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਵੀ ਸਾਡੇ ਵਾਸਤੇ ਸ਼੍ਰੀ ਸਾਹਿਬਾਂ ਬਣਵਾਓ ਤੇ ਉਹ ਲਿਆਓ। ਦੋ ਸ਼੍ਰੀ ਸਾਹਿਬਾਂ, ਭਗੌਤੀਆਂ, ਤਲਵਾਰਾਂ ਬਾਬਾ ਬੁੱਢਾ ਸਾਹਿਬ ਜੀ ਬਣਵਾ ਕੇ ਮਹਾਰਾਜ ਛੇਵੇਂ ਪਾਤਸ਼ਾਹ ਕੋਲ ਲੈ ਕੇ ਹਾਜ਼ਰ ਹੋਏ। ਸ਼੍ਰੀ ਸਾਹਿਬ, ਭਗੌਤੀ, ਤਲਵਾਰ, ਤੇਗ, ਇਹ ਕਈ ਨਾਮ ਨੇ। ਤਲਵਾਰ ਨੂੰ ਚੰਦਰਹਾਸ ਵੀ ਕਹਿੰਦੇ ਨੇ, ਕਿਰਪਾਨ ਵੀ ਆਪਾਂ ਕਹਿ ਦਿੰਦੇ ਹਾਂ, ਤੇਗ ਵੀ ਕਹਿ ਦਿੰਦੇ ਹਾਂ, ਤੋ ਇਹਨੂੰ ਬੜੈਲੀ ਵੀ ਕਹਿ ਦਿੰਦੇ ਨੇ, ਸਰੋਈ ਵੀ ਕਹਿ, ਇਹ ਅੱਗੇ ਜਿਹੜੀਆਂ ਫਿਰ ਕਿਸਮਾਂ ਹੁੰਦੀਆਂ ਤਲਵਾਰਾਂ। ਛੇਵੇਂ ਪਾਤਸ਼ਾਹ ਜੀ ਲਈ ਬਾਬਾ ਜੀ ਦੋ ਤਲਵਾਰਾਂ ਲੈ ਕੇ ਆਏ। ਮਹਾਰਾਜ ਜੀ ਨੇ ਇੱਕ ਸੱਜੇ ਇੱਕ ਖੱਬੇ ਦੋ ਸ਼੍ਰੀ ਸਾਹਿਬਾਂ ਆਪਣੇ ਗਾਤਰਿਆਂ 'ਚ ਧਾਰਨ ਕੀਤੀ। ਲੋਕ ਹੈਰਾਨ ਸੀ ਕਿ ਦੋ ਤਲਵਾਰਾਂ ਗਾਤਰੇ ਪਾਉਣ ਦਾ ਤਾਂ ਕੋਈ ਮਤਲਬ ਸਮਝ ਨਹੀਂ ਆਉਂਦਾ, ਵੀ ਅਕਸਰ ਜਿਹੜੇ ਯੋਧੇ ਨੇ ਉਹ ਇੱਕ ਤਲਵਾਰ ਤਾਂ ਗਾਤਰੇ ਪਾਉਂਦੇ ਆ, ਗੁਰੂ ਪਾਤਸ਼ਾਹ ਨੇ ਦੋ ਤਲਵਾਰਾਂ ਪਾਈਆਂ, ਇਹਦਾ ਕੀ ਕਾਰਨ ਹੈ? ਤਾਂ ਪਾਤਸ਼ਾਹ ਨੇ ਬਚਨ ਕੀਤਾ ਸੀ, ਇੱਕ ਮੀਰੀ ਦੀ ਹੈ, ਇੱਕ ਪੀਰੀ ਦੀ। ਇੱਕ ਨਾਲ ਮੀਰਾਂ ਦੀ ਮੀਰੀ ਹਰਾਂਗੇ, ਇੱਕ ਨਾਲ ਪੀਰਾਂ ਦੀ ਪੀਰੀ ਹਰਾਂਗੇ। ਗੁਰੂ ਘਰ ਵਿੱਚ ਪੀਰੀ ਦੇ ਸੰਕਲਪ ਨਾਲ ਮੀਰੀ ਦਾ ਸੰਕਲਪ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਜੋੜਿਆ। ਮੀਰੀ ਕਹਿੰਦੇ ਆ ਪਾਤਸ਼ਾਹੀ ਨੂੰ, ਰਾਜ ਕਰਨ ਦਾ ਦਾਅਵਾ। ਪਾਤਸ਼ਾਹੀ ਦਾ ਜਿਹੜਾ ਦਾਅਵਾ ਹੈ ਉਹ guru hargobind sahib ji ਨੇ ਸਥਾਪਿਤ ਕੀਤਾ ਕਿ ਅਸੀਂ ਹੁਣ ਰਾਜ ਖੋਵਾਂਗੇ, ਕਿਉਂਕਿ ਜਿਨ੍ਹਾਂ ਨੂੰ ਰਾਜ ਪਹਿਲਾਂ ਮਿਲਿਆ ਹੋਇਆ ਉਹ ਜਰਵਾਣੇ ਬਣ ਗਏ ਨੇ, ਭਕਸ਼ਕ ਬਣ ਗਏ ਨੇ। ਜ਼ੁਲਮ ਦੀ ਉਹਨਾਂ ਨੇ ਹੱਦ ਮੁਕਾ ਦਿੱਤੀ ਕਿ ਗੁਰੂ ਅਰਜਨ ਦੇਵ ਸਾਹਿਬ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਦੇਗ ਦੇ ਪਾਣੀ ਚੋਂ ਬਾਲ ਕੇ ਸ਼ਹੀਦ ਕਰ ਦਿੱਤਾ। ਇਹ ਇੰਨਾ ਵੱਡਾ ਜ਼ੁਲਮ ਇਹਨਾਂ ਦੇ ਰਾਜ 'ਚ ਹੋਇਆ, ਹੁਣ ਇਹ ਰਾਜ ਇਹਨਾਂ ਕੋਲ ਨਹੀਂ ਰਹਿਣ ਦੇਣਾ, ਇਹ ਪਾਤਸ਼ਾਹੀ ਇਹਨਾਂ ਕੋਲ ਨਹੀਂ ਰਹਿਣ ਦੇਣੀ।